ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਣੂਕੇ ਗਿੱਲ ਪਿੰਡ ਦੇ ਵਿੱਚ। ਮਾਣੂਕੇ ਗਿੱਲ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ। ਜਦੋਂ ਤੁਸੀਂ ਗੇਟ ਤੋਂ ਮਾਣੂਕੇ ਗਿੱਲ ਪਿੰਡ ਦੇ ਵਿੱਚ ਐਂਟਰੀ ਕੀਤੀ ਤਾਂ ਗੇਟ ਤੋਂ ਥੱਲੇ ਉਤਰਦੇ ਇਸੇ ਸੜਕ ਦੇ ਉੱਤੇ ਹੀ ਬਾਈ ਹੁਣਾਂ ਦਾ ਘਰ ਮਿਲ ਜੂਗਾ। ਰਾਬਤਾ ਕਾਇਮ ਕਰ ਲਿਓ ਤੁਸੀਂ ਬਾਈ ਦੇ ਨਾਲ ਮਿੱਤਰੋ। ਇੱਕ ਵੈੜ ਵਿਖਾਉਣੀ ਆ, ਭਾ ਅਸਨਾ ਵੱਛੀਆਂ ਵਾਲਾ ਹੋਊਗਾ, ਦੁੱਧ 8-9 ਕਿਲੋ ਦਿੰਦੀ ਆ, ਬਹੁਤ ਭਾਅ ਦੇ ਵਿੱਚ ਤੁਹਾਨੂੰ ਵੈੜ ਦਿਖਾਉਣ ਲੱਗਾ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਕੁਲਵੰਤ ਬਾਈ?
ਠੀਕ ਠਾਕ, ਵਧੀਆ ਬਈ।
ਚੜ੍ਹਦੀ ਕਲਾ ਵਿੱਚ?
ਹੈ?
ਚੜ੍ਹਦੀ ਕਲਾ 'ਚ?
ਹਾਂਜੀ ਹਾਂਜੀ, ਵਧੀਆ ਵਧੀਆ।
ਅੱਛਾ ਕੁਲਵੰਤ ਬਾਈ, ਫਿਰ ਵੈੜ ਵੇਚਣੀ ਇੱਕ ਹਨਾ?
ਹਾਂਜੀ।
ਇਹ ਤੋਕੜੀ ਆ ਬਾਈ?
ਹਾਂਜੀ, ਤੋਕੜ।
ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਕੁਲਵੰਤ ਬਾਈ ਸੂਈ?
ਇਹਨੂੰ ਹੋ ਗਈ 7-8 ਮਹੀਨੇ।
ਠੀਕ ਆ, ਬਣੀ ਇੱਕ ਅੱਧੀ ਵਾਰੀ ਕਿ ਦੋ ਵਾਰੀ?
ਹਾਂ, ਇੱਕ ਦੋ ਵਾਰ ਟੀਕਾ ਜ਼ਰੂਰ ਪਾਇਆ।
ਰਿਪੀਟ 'ਚ ਆ ਗਈ ਹੈ।
ਹਾਂਜੀ ਹਾਂਜੀ।
ਠੀਕ ਆ, ਦੁੱਧ ਕਿੰਨਾ ਹੁਣ ਵੀਰੇ ਇਸ ਟਾਈਮ?
ਦੁੱਧ ਇਹਦਾ ਹੈਗਾ ਜੀ 8-9 ਕਿਲੋ।
8-9 ਕਿਲੋ ਦੁੱਧ ਹੈਗਾ। ਚੋਣ ਚਾਣ ਨੂੰ ਠੰਡੀ ਜਾਂਦੀ ਵੀਰੇ?
ਹਾਂ, ਬਿਲਕੁਲ ਸਹੀ ਹੈ।
ਠੀਕ ਹੈ ਵੀਰੇ। ਅੱਛਾ, ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ, ਚੱਲ ਕੋਈ ਅਗਲਾ ਇਲਾਜ ਤਾਂ ਕਰਾ ਲੂਗਾ, ਗੱਭਣ ਤਾਂ ਨਹੀਂ ਹੋਈ ਜਾਣਾ।
ਹਾਂਜੀ।
ਤੇ ਕੀ ਕਿੰਨੇ ਦੀ ਦੇ ਦਿਆਂਗੇ, ਕੀ ਮੁੱਲ ਵਾੜੀ ਰੱਖਿਆ ਹੁੰਦਾ?
ਇਹਦਾ ਮੁੱਲ ਹੀ 25,000 ਰੁਪਇਆ।
ਮਾਣ ਤਾਣ ਕਰ ਦਿਆਂਗੇ ਵਿੱਚੋਂ?
ਹਾਂਜੀ, ਕਰ ਦਿਆਂਗੇ ਥੋੜਾ ਬੜਾ ਕਰ ਦਿਆਂਗੇ।
ਠੀਕ ਆ ਬਾਈ, ਫਿਰ ਕੱਢੀ ਬਾਹਰੋਂ ਤੋਰੀ ਵੀਰੇ, ਮਾੜਾ ਖੋਲੀ ਭਰਾ। ਲੈ ਵੀ ਮਿੱਤਰੋ, ਥੋੜਾ ਜਿਹਾ ਡਰਦੀ ਆ, ਉਪਰਾ ਕਰਦੀ ਆ, ਕਿਉਂਕਿ ਅੰਦਰੋਂ ਕੱਢੀ ਆ ਫੁਹਾਰਿਆਂ ਤੋਂ, ਇਹਨੂੰ ਵੀ ਗਰਮੀ ਲੱਗਦੀ ਆ ਮੈਨੂੰ ਲੱਗਦਾ, ਤਾਂ ਕਹਿੰਦੀ ਆ। ਲੈ ਵੀ 8 ਕਿਲੋ ਦੁੱਧ ਹੈਗਾ ਕਰਮ ਵਾਲੀ ਦੇ ਥੱਲੇ। ਲਿਆ ਬਾਈ। ਨਹੀਂ ਠੀਕ ਆ, ਪਲੀ ਪੁਲੀ ਚੰਗੀ ਆ ਹਨਾ?
ਹਾਂਜੀ, ਚੰਗੀ
ਚਾਰ ਖਾਂਦੀ ਲੱਗਦੀ ਮੈਨੂੰ ਹੈ।
ਚੱਕੀ ਆਈ ਹੈ ਜੇ।
ਠੀਕ ਆ ਠੀਕ ਆ। ਅੱਛਾ ਵੀਰੇ, ਉਂਝ ਜਿਵੇਂ ਮੰਨ ਲਾ ਕਈ ਵਾਰੀ ਆਇਆ ਹੁੰਦਾ ਵੀ ਗਰਮ ਸ਼ਰਮ ਤਾਂ ਨਹੀਂ ਹੈਗੀ?
ਹਾਂਜੀ। ਨਹੀਂ ਨਹੀਂ, ਉਹ ਤਾਂ ਆਪਦੀ ਤਸੱਲੀ ਕਰਕੇ ਚੋ ਕੇ ਪਤਾ ਲੱਗ ਜਾਂਦਾ।
ਠੀਕ ਹੈ ਬਾਈ, ਤੇ ਠੀਕ ਹੈ ਵੀਰੇ, ਨੰਬਰ ਕਿੰਨਾ ਬਾਈ ਕੁਲਵੰਤ ਬਾਈ ਆਪਣਾ?
9465907940।
94649 079 40, 94654 07940 ਬਾਈ ਦਾ ਨੰਬਰ, 49 08440 ਹੈ ਨਾ, 07940।
07940। 40। ਹਾਂਜੀ। 94649 07940।
ਇੱਕ ਵਾਰੀ ਆਪਦੇ ਮੂੰਹੋਂ ਬੋਲ ਦੇ ਨੰਬਰ ਜੀ।
ਹਾਂਜੀ। 94649 07940।
ਠੀਕ ਹੈ ਬਾਈ, ਇਸ ਨੰਬਰ ਤੇ ਬਾਈ ਨਾਲ ਕਰ ਲਓ ਮਿੱਤਰੋ ਰਾਬਤਾ ਕਾਇਮ। ਪਿੰਡ ਹੈਗਾ ਮਾਣੂਕੇ ਗਿੱਲ, ਜ਼ਿਲ੍ਹਾ ਹੈਗਾ ਮੋਗਾ। 25,000 ਰੁਪਇਆ ਡਿਮਾਂਡ ਆ, 8-9 ਕਿਲੋ ਦੁੱਧ ਤਿਆਰ।